ਹਾਂਜੀ ਮਿੱਤਰੋ, ਕਿਵੇਂ ਹੋ? ਤੇ ਠੀਕ, ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਫਿਰ ਇੱਕ ਨਵਾਂ ਵਲੋਗ ਲੈ ਕੇ ਆ ਗਿਆ। ਮੈਂ ਕਿਹਾ ਚਲੋ ਘਰ ਤਾਂ 2-3 ਮਿੰਟ ਦਾ ਹੀ ਹੋਣਾ, ਉਦਾਂ ਹੀ ਮੈਂ ਕਿਹਾ ਵਿਹਲੇ ਬੈਠੇ ਚਲੋ ਵਲੋਗ ਬਣਾ ਦਿੰਦੇ। ਤੇ ਆਪਾਂ ਬਾਹਰ ਮੋਟਰਸਾਈਕਲ ਧੋਣ ਡੇ ਆ ਆਪਣੇ ਬੜੇ ਭਰਾ ਕਾਕਾ ਤੇ ਦੀਪਕ, ਤੇ ਆਓ ਤੁਹਾਨੂੰ ਦਿਖਾਈਏ ਦੋਨੇ। ਮੈਂ ਕਿਹਾ ਚਲੋ ਵਿਹਲੇ ਬੈਠੇ ਆ, ਵਲੋਗ ਹੀ ਬਣਾਉਂਦੇ ਆ। ਹਾਂਜੀ, ਇੱਧਰ ਚੈੱਕ ਕਰੋ, ਐਨ ਸਰਫ ਮੈਂ ਕਿਹਾ ਮਾਰਨ ਡੇ ਆ। ਇਹ ਗੰਦਾ ਕਿੰਨਾ ਕੁ ਹੋਇਆ ਅੱਜ?
ਗੱਡੀਆਂ ਵੀ ਧੋਤੀਆਂ ਤੇ ਯੈਸ ਹੋ ਜਾਣੀ।
ਹਾਂਜੀ, ਦੱਸੋ ਭਾਈ ਇੱਧਰ ਕੁਝ।
ਆਪਣੀ ਸਲਾਹ ਬਣਦੀ ਪਈ ਆ ਰਘੂ ਭਾਜੀ ਕਿ ਆਪਾਂ ਬਣਾ ਲਈਏ ਸਰਵਿਸ ਸਟੇਸ਼ਨ।
ਹਾਂਜੀ, ਹਾਂਜੀ।
ਆਪਣੇ ਕੋਲ ਵਾਧੂ ਆ, ਦੇਖੋ ਜਿੰਨਾ ਮਰਜ਼ੀ।
ਮੈਂ ਦੀਪਕ ਗਿੱਲ ਕੋਲ ਆਇਆ ਮੋਟਰਸਾਈਕਲ ਧਵਾਉਣ ਸਪਲੈਂਡਰ। ਤੁਸੀਂ ਵੀ ਆਓ, ਆਪਣਾ ਜੋ ਵੀ ਗੱਡੀ ਸਾਧਨ ਤੁਹਾਡੇ ਕੋਲ ਆ।
ਹਾਂਜੀ।
ਭਾਵੇਂ ਸਾਈਕਲ ਲੈ ਕੇ ਆਓ, ਧੋਣਗੇ ਭਰਾ ਹੋਣੀ।
ਨਵਾਂ ਸਰਵਿਸ ਸਟੇਸ਼ਨ ਖੋਲਿਆ ਹੈ ਤੇ
ਪੂਰਾ ਚਸ਼ਮਾ ਲਾ ਕੇ, ਮਾਲਾ ਪਾ ਕੇ, ਪੂਰੀ ਲੁੱਕ ਵਾਈਜ਼, ਪੂਰੀ ਜੈਸੇ ਆ ਜੀ, ਕੋਈ ਏਦਾਂ ਦੀ ਗੱਲ ਨਹੀਂ।
ਹਾਂਜੀ, ਇੱਥੇ ਮੋਟਰਸਾਈਕਲ ਐਨ ਨੂੰ ਨਵਾਂ ਚੰਡ ਕੇ ਕਰ ਦਿੰਦੇ ਐਨ, ਕੋਈ ਟੈਨਸ਼ਨ ਹੀ ਨਹੀਂ।
ਤਸੱਲੀ ਬਖਸ਼।
ਤਸੱਲੀ ਬਖਸ਼ ਕੰਮ ਕਰ ਦਿੰਦੇ ਆ। ਤੇ ਜੇ ਤੁਸੀਂ ਵੀ ਮੋਟਰਸਾਈਕਲ ਧਵਾਉਣਾ ਤੇ ਆਓ, ਇਹ ਹੈਗਾ ਪਿੰਡ ਰੁੜਕਾ ਕਲਾਂ ਵਿੱਚ ਸਰਵਿਸ ਸਟੇਸ਼ਨ। ਤੇ ਭਾਈ, ਆਪਣੇ ਸਰਵਿਸ ਸਟੇਸ਼ਨ ਦਾ ਕੀ ਲੋਕੇਸ਼ਨ ਆ?
ਇਹ ਲੋਕੇਸ਼ਨ ਇਹਦੀ ਜੀ ਨਿਕਲਣੀ ਆ ਮੇਨ ਪਹਿਲੇ ਅੱਡੇ ਦੀ, ਰੁੜਕਾ ਕਲਾਂ।
ਪਹਿਲੇ ਅੱਡੇ ਦੀ ਨਿਕਲਣੀ ਆ ਬਸ ਤੇ।
ਗੁਰਾਇਆ ਰੋਡ ਆ ਜੀ।
ਅੱਛਾ।
ਗੁਰਾਇਆ ਰੋਡ।
ਬਾਕੀ ਤੁਹਾਨੂੰ ਬਾਹਰ ਚੈੱਕ ਕਰਾ ਦਿੰਦਾ ਮੈਂ ਰੋਡ। ਗ੍ਰਾਮੀਣ ਬੈਂਕ ਆ ਕੋਲ ਆਹ ਵਾਲੀ, ਤੇ ਗ੍ਰਾਮੀਣ ਬੈਂਕ ਆ ਕੋਲ। ਇੱਧਰ ਪਾਣੀ ਮਾਰੀ ਜਾਂਦਾ ਐਨ ਦੂਓ ਦੂ ਪਾਣੀ। ਬਸ ਬਸ, ਬਾਹਲੀ ਵੀ ਨਾ ਐਂਡ ਕਰਾਓ। ਉਦਾਂ ਹੀ ਇਹ ਤਾਂ ਆਪਾਂ ਫਨ ਜੇ ਲਈ ਵਲੋਗ ਬਣਾਇਆ, ਵਲੋਗ ਤਾਂ ਚਲੋ ਹੈ ਨਹੀਂ, ਉਦਾਂ ਇੱਕ ਨਜ਼ਾਰੇ ਲਈ ਕਹਿ ਲਓ ਜਾਣੀ ਵੀ ਉਦਾਂ ਹੀ ਜਾਣੀ ਆਪਾਂ ਸ਼ੂਟ ਕਰਨ ਡਏ ਆ ਇੱਕ ਮਿੰਟ ਲਈ ਉਦਾਂ। ਮੈਂ ਕਿਹਾ ਚਲੋ ਵਿਹਲੇ ਬੈਠੇ ਕੁਛ ਤਾਂ ਕਰੀਏ। ਤੇ ਚਲੋ ਹਾਂਜੀ ਗਾਇਸ, ਜੇ ਤੁਹਾਨੂੰ ਇਹ ਸਾਡਾ ਉਦਾਂ ਹੀ ਮਸਤੀ ਵਾਲਾ ਵਲੋਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਹ ਵਲੋਗ ਵਲੂਗ ਹੈ ਨਹੀਂ ਗਾਇਸ, ਉਦਾਂ ਆਪਾਂ ਮਸਤੀ ਲਈ ਬਣਾਇਆ ਆ। ਤੇ okay guys.
Love you guys, ਮਿਲਦੇ ਆ।